ਹੈਲੋ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Barkat Boutique ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਹੈਂਡ ਪੇਂਟਡ ਦੁਪੱਟੇ, ਜੋ ਕਿ ਕਾਫੀ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਹੇ ਹਨ, ਜਾਂ ਕਹਿ ਸਕਦੇ ਹੋ ਕਿ ਆਉਣ ਵਾਲੇ ਟ੍ਰੈਂਡ ਦੇ ਵਿੱਚ ਕਾਫੀ ਜ਼ਿਆਦਾ ਚੱਲਣ ਵਾਲੇ ਹਨ। ਅਤੇ ਜੇਕਰ ਤੁਸੀਂ ਵੀ ਕੁਝ ਨਵਾਂ ਟਰਾਈ ਕਰਨਾ ਚਾਹੁੰਦੇ ਹੋ, ਹੈਵੀ ਹੈਵੀ ਹੈਂਡ ਵਰਕ 'ਤੇ ਸੂਟ ਪਾ ਕੇ ਬੋਰ ਹੋ ਚੁੱਕੇ ਹੋ, ਤਾਂ ਤੁਸੀਂ ਹੈਂਡ ਪੇਂਟਡ ਦੁਪੱਟੇ ਨਾਲ ਇੱਦਾਂ ਦੀ ਡਰੈਸ ਤਿਆਰ ਕਰਵਾ ਸਕਦੇ ਹੋ, ਜਿਸ ਨਾਲ ਤੁਸੀਂ ਇੱਕ ਗਰਲਿਸ਼ ਲੁੱਕ ਵੀ ਕ੍ਰੀਏਟ ਕਰ ਸਕਦੇ ਹੋ। ਜੇਕਰ ਤੁਸੀਂ ਅਨਮੈਰਿਡ ਹੋ, ਉਹਦੇ ਲਈ ਤਾਂ ਬਹੁਤ ਜ਼ਿਆਦਾ ਵਧੀਆ ਆਪਸ਼ਨ ਹੈ ਇਹ। ਅਤੇ ਇੱਦਾਂ ਦੇ ਤੁਸੀਂ ਹੈਂਡ ਪੇਂਟਡ ਦੁਪੱਟੇ ਤਿਆਰ ਕਰਵਾ ਕੇ ਜਾਂ ਸੂਟ ਤਿਆਰ ਕਰਵਾ ਕੇ ਤੁਸੀਂ <coughs> ਵੀਅਰ ਕਰੋ, ਜਿਹਦੇ ਨਾਲ ਤੁਸੀਂ ਬਿਲਕੁਲ ਅਲੱਗ ਜਿਹੀ ਲੁੱਕ ਆਪਣੀ ਕ੍ਰੀਏਟ ਕਰ ਸਕਦੇ ਹੋ ਅਤੇ ਬਿਲਕੁਲ ਅਲੱਗ ਅਤੇ ਡੀਸੈਂਟ ਜਿਹੀ ਲੁੱਕ ਤੁਹਾਨੂੰ ਇਹ ਦੇਣਗੇ। ਜੇ ਤੱਕ ਤੁਸੀਂ ਇੰਟਰਸਟਡ ਹੋ ਤਾਂ ਸਾਡੇ ਕੋਲੋਂ ਤੁਸੀਂ ਇੱਦਾਂ ਦੇ ਡਰੈਸ, ਦੁਪੱਟੇ, ਸੂਟ ਤਿਆਰ ਕਰਵਾ ਸਕਦੇ ਹੋ ਔਨ ਔਡਰ। ਅਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।